ਬਾਜ ਲੁਧਿਆਣਾ, ਸ਼ਿੰਦਾ ਸੈਂਟਰ ਵੀਰੇ, ਸ਼ਿੰਦਾ ਸੈਂਟਰ, ਪੁੱਟੋ ਲੰਬ ਵਾਲੀ, ਗੁਰਵੀਰ ਲੋਹਗੜ੍ਹ, ਜੱਗਾ ਮਾਨਕਾਲ, ਜੱਸਾ ਮਾਨਕਾਲ, ਬੇਬੀ ਮੁੰਡੀਆਂ, ਬੂਟਾ ਧਮੋਟ, ਲੰਬੜਦਾਰ ਸਾਹਨੇਵਾਲ, ਕਾਕਾ ਗੁੱਜਰਾਲ, ਉਹ ਵੀਰੇ ਕਾਕਾ ਗੁੱਜਰਾਲ ਆ ਜਾ ਵੀਰੇ ਯਾਰ ਉਰੇ, ਪਰਮਜੀਤ ਸਾਹਬਾਣਾ, ਜੋਤ USA, ਸੁੱਖਾ ਲਹਾਰਾ, ਚੇਤੂ ਮਕਸੂਦੜਾ, ਮਨੀ ਬੱਦੋਵਾਲ, ਕਮਲ ਮਾਨਕਾਲ ਵੀਰੇ, ਕਮਲ ਮਾਨਕਾਲ, ਡਾਲਾ ਅੱਟੀ ਵੀਰੇ, ਡਾਲਾ ਅੱਟੀ, ਗੁਰਜੰਟ ਕਬੱਡੀ, ਲੱਕੀ ਖੰਡੂਰ, ਗੁਰਬਾਜ ਬੋਪਾ ਰਾਏ, ਅਰਸ਼ ਮੁੰਡੀਆਂ, ਉਹ ਵੀਰੇ ਅਰਸ਼ ਮੁੰਡੀਆਂ। ਉਹ ਯਾਰ ਉਹ ਪਾਲੀ ਯਾਰ ਮਾੜਾ ਸੈਲਫੀ ਉਹਨਾਂ ਨੂੰ ਬੁਲਾ ਕੇ ਲੈ ਕੇ ਆਈ ਇਹਨਾਂ ਕੋਲ ਨੇ ਕਬੂਤਰ ਯਾਰ। ਕਾਲੂ ਲਹਾਰਾ, ਸੁੱਖਾ ਪਥਰਾਲਾ ਵੀਰੇ, ਸੁੱਖਾ ਪਥਰਾਲਾ।
ਫਟਾਫਟ ਬੋਲੀ ਚੱਲ, ਰੁਕ ਨਾ ਬਾਹਲਾ ਟਾਈਮ।